ਜਾਰ ਅਨੰਗਣ ਨੰਗ ਕਹਾਵਤ, ਸੀਸ ਕੀ ਸੰਗ ਜਟਾ ਊ ਨਾ ਜੈਹੈ।
ਜਾਰ ਅਨੰਗਣ ਨੰਗ ਕਹਾਵਤ।
ਜਾਰ ਅਨੰਗਣ ਨੰਗ ਕਹਾਵਤ।
ਉਹ ਨਾਂਗੇ ਕਹਿੰਦੇ ਨੇ ਨਾ, ਨਾਂਗੇ। ਉਹ ਜਾਲਿਆ ਕੀ ਹੈ? ਜਾਲਿਆ ਨਹੀਂ ਹੈ ਕੁਝ ਵੀ। ਜਾਲਿਆ ਤਾਂ ਸਰੀਰ ਹੈ ਬਾਹਰ ਦਾ। ਉਹ ਇਹ ਸਰੀਰ ਤਪਾਇਆ ਇਹਨਾਂ ਨੇ। ਕਈ ਜੁਗ ਤਿੰਨੀ ਤਨ ਤਾਇਆ, ਕਿੰਨੀ ਤੇਰਾ ਅੰਤ ਨਾ ਪਾਇਆ। ਅਨੰਗਣ ਜਾਲਿਆ, ਸਰੀਰ ਜਾਲਿਆ ਬਾਹਰ ਦਾ। ਬਣ ਗਏ ਨਾਗੇ ਨੰਗਣ। ਉਹ ਨੰਗਣ ਜ਼ਿਆਦਾ ਜਾਂ ਸਰੀਰ ਦਾ ਮੋਹ ਛੱਡਤਾ, ਜਾਂ ਸਰੀਰ ਤੋਂ ਅੱਡ ਹੋ ਗਿਆ, ਨਾਗਾ ਤਾਂ ਜ਼ਿਆਦਾ ਨੰਗੇ ਜਾਣਾ ਜਾਂ ਜਾਂਦਾ, ਜਾਂ ਆਤਮਾ ਕੱਲੀ ਰਹਿ ਗਈ ਨਾ, ਜਿਉਂਦੇ ਨੇ ਸਰੀਰ ਛੱਡਤਾ, ਫੇਰ ਨਾਗਾ ਹੈ। ਸਰੀਰ ਤੇ ਕੱਪੜੇ ਨਹੀਂ ਪਾਏ, ਨਾਗਾ ਬਣ ਗਿਆ।
ਜਾਰ ਅਨੰਗਣ ਨੰਗ ਕਹਾਵਤ।
ਹਾਂ, ਨੰਗ ਕਹਾਵਤ।
ਸੀਸ ਕੀ ਸੰਗ ਜਟਾ ਊ ਨਾ ਜੈਹੈ।
ਆ ਜਿਹੜੀਆਂ ਜਟਾਂ ਨੇ ਚਲੀਆਂ ਜਾਣਗੀਆਂ ਨਾਲ,
ਕੇਸ ਜਲੇ ਜੋ ਘਾਸ।
ਜਟਾਂ ਨਾਲ ਜਾਣਗੀਆਂ ਤੇਰੇ। ਓਏ ਉਹ ਦੇ ਲੰਬੀ ਨਜ਼ਰ ਨੇ ਹਾਲੀ, ਜਿਹੜੀ ਲੰਬੀ ਨਜ਼ਰ ਸੀ, ਦੂਰ ਦ੍ਰਿਸ਼ਟੀ ਸੀ, ਉਹ ਜਾਣੀ ਸੀ ਨਾਲ, ਜਟਾਂ ਵਧਾ ਲੀਆਂ ਸਿਰ ਤੇ। ਸਰੀਰ ਨਾਲ ਜੋੜ ਲਿਆ, ਸਾਰੀ ਗੱਲ ਸਰੀਰ ਨਾਲ ਜੋੜ ਲਈ, ਬਾਹਰ ਮਾਇਆ ਨਾਲ। ਸੌਖਾ ਕੰਮ ਹੈ ਨਾ ਮਾਇਆ ਨਾਲ ਜੋੜਨਾ। ਸਾਰੇ ਇਦਾਂ ਹੀ ਕਰਦੇ ਨੇ, ਮਾਇਆ ਨਾਲ ਜੋੜਦੇ ਹੁੰਦੇ ਨੇ। ਆਦਮੀ ਦਾ ਆਖਰ ਆਦਮੀ ਹੋਈ ਹੈ, ਇੱਕੋ ਜਿਹਾ ਹੀ ਹੁੰਦਾ, ਉਹੀ ਬੁੱਧੀ ਹੈ ਸਾਰਿਆਂ ਦੀ। ਇਹ ਤਾਂ ਖੱਡੂ ਤਿੱਖੀ ਬਾਹਰੋਂ ਨਿੱਕੀ ਹੈ, ਇਹ ਨਹੀਂ ਸਮਝ ਆਉਂਦੀ ਹਰੇਕ ਦੇ ਗੱਲ। ਇਹ ਤਾਂ ਕਰੋੜਾਂ 'ਚ ਕੋਈ ਹੁੰਦਾ ਜਿਹਦੇ ਸਮਝ ਆਉਂਦੀ ਹੈ, ਬਾਕੀ ਤਾਂ ਬੁੱਧੂ ਹੁੰਦੇ ਨੇ, ਬਾਹਰੇ ਜੋੜ ਲੈਂਦੇ ਨੇ ਜੋ ਚੀਜ਼।